ਅੱਜ ਦਾ ਜਿਹੜਾ ਮਾਮਲਾ ਕੀ ਹੈਗਾ ਬਰੀਫ ਦੇ ਵਿੱਚ?
ਅੱਜ ਦਾ ਜਿਹੜਾ ਮਾਮਲਾ ਹੈ, ਪਿਛਲੇ ਕੁਝ ਸਮੇਂ ਤੋਂ ਚੱਲ ਰਿਹਾ ਹੈ। ਤੁਸੀਂ ਦੇਖਿਆ ਇਹਨਾਂ ਸਰਕਾਰੀ ਦਫ਼ਤਰਾਂ ਦੇ ਅੱਗੇ ਇੱਕ ਐਜੀਟੇਸ਼ਨ ਚੱਲੀ। ਇੱਕ ਬਜ਼ੁਰਗ ਕਿਸੇ ਮਾਮੂਲੀ ਝਗੜੇ ਦੇ ਦੌਰਾਨ ਦਮ ਤੋੜ ਗਿਆ ਸੀ, ਤਾਂ ਉੱਥੇ ਉਹਨੂੰ ਰੱਖ ਕੇ ਦਫ਼ਤਰਾਂ ਦੇ ਸਾਹਮਣੇ ਕਾਫੀ ਚਿਰ ਮੁਜ਼ਾਹਰੇ ਹੁੰਦੇ ਰਹੇ। ਉਹ ਇੱਕ ਧਿਰ ਦੇ ਸਿਰ ਲਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਹਰਜਿੰਦਰ ਸਿੰਘ, ਸੁਖਜਿੰਦਰ ਸਿੰਘ, ਉਹਨਾਂ ਦੇ ਪੁੱਤਰ ਪਿਰਥੀ ਸਿੰਘ, ਉਹਨਾਂ ਦੇ ਸਿਰ ਲਾਉਣ ਦੀਆਂ, ਕਤਲ ਦਾ ਮੁਕੱਦਮਾ ਦਰਜ ਕਰਾਉਣ ਦੀਆਂ ਸਾਜ਼ਿਸ਼ਾਂ ਚੱਲਦੀਆਂ ਰਹੀਆਂ। ਤਾਂ ਉਹ ਪੁਲਿਸ ਵੱਲੋਂ ਇੰਨਾ ਦਬਾਅ ਪਾਇਆ ਗਿਆ ਸੁਖਜਿੰਦਰ ਸਿੰਘ, ਹਰਜਿੰਦਰ ਸਿੰਘ ਪੁੱਤਰ ਪਿਰਥੀ ਸਿੰਘ ਲਬਾਣਿਆਂ ਵਾਲੀ ਤੇ ਕਿ ਉਹਨਾਂ ਨੂੰ ਇੱਕ ਮਹੀਨਾ ਘਰੇ ਨਹੀਂ ਵੜਨ ਦਿੱਤਾ ਗਿਆ। ਜਦੋਂ ਘਰੇ ਨਹੀਂ ਵੜਨ ਦਿੱਤਾ ਗਿਆ, ਉਹਦੇ ਤੇ ਉਸ ਮਾਮਲੇ ਨੂੰ ਕਤਲ ਦੇ ਵਿੱਚ ਬਦਲਣ ਦੀਆਂ ਪੁਲਿਸ ਪ੍ਰਸ਼ਾਸਨ, ਵਿਰੋਧੀ ਧਿਰਾਂ ਰਲ ਕੇ ਸਾਜ਼ਿਸ਼ਾਂ ਰਚਦੀਆਂ ਰਹੀਆਂ। ਤਾਂ ਉਹਨਾਂ ਦੀ ਬਿਰਧ ਮਾਤਾ, ਜਿਹਦਾ ਹਾਰਟ ਦੇ ਮਰੀਜ਼ ਸੀ, ਸ਼ੂਗਰ ਦੇ ਮਰੀਜ਼ ਸੀ, ਉਹਨਾਂ ਦਾ ਪ੍ਰੋਪਰ ਚੈੱਕਅਪ ਚੱਲਦਾ ਸੀ, ਦਵਾਈ ਚੱਲਦੀ ਸੀ, ਤਾਂ ਪਰਿਵਾਰ ਘਰ ਦੇ ਵਿੱਚ ਨਾ ਹੋਣ ਕਰਕੇ ਉਸ ਮਾਤਾ ਦਾ ਪ੍ਰੋਪਰ ਚੈੱਕਅਪ ਨਹੀਂ ਕੀਤਾ ਜਾ ਸਕਿਆ, ਉਹਨਾਂ ਦਾ ਟ੍ਰੀਟਮੈਂਟ ਨਹੀਂ ਕੀਤਾ ਜਾ ਸਕਿਆ। ਉਹਨਾਂ ਦੇ ਮਨ ਦੇ ਉੱਤੇ ਇੱਕ ਠੇਸ ਪਹੁੰਚੀ ਕਿ ਉਹਨਾਂ ਦੇ ਪਰਿਵਾਰ ਦੇ ਉੱਤੇ, ਬੱਚਿਆਂ ਦੇ ਉੱਤੇ ਪਤਾ ਨਹੀਂ ਕਿੱਡਾ ਕੁ ਤਸ਼ੱਦਦ ਹੋਊਗਾ, ਵੀ ਕਿੱਡਾ ਕੁ ਉਹਨਾਂ ਦੇ ਉੱਤੇ ਮਤਲਬ ਇਹ ਵਿਰੋਧੀ ਲੋਕ ਕੀ ਜ਼ਬਰ ਕਰਨਗੇ। ਤਾਂ ਉਹ ਮਾਤਾ ਦਮ ਤੋੜ ਗਈ। ਉਹ ਦਸ ਤਰੀਕ ਤੋਂ ਲੈ ਕੇ ਡੈੱਡ ਬਾਡੀ ਜਿਹੜੀ ਮੋਰਚਰੀ ਦੇ ਵਿੱਚ ਪਈ ਹੈ। ਤੇ ਅਸੀਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਅਸੀਂ ਦੱਸਣਾ ਚਾਹੁੰਦੇ, ਅੱਜ ssp ਸਾਹਿਬ ਦੇ ਦਫ਼ਤਰ ਦੇ ਵਿੱਚ ਆ ਕੇ ਮੁਜ਼ਾਹਰਾ ਲੈ ਕੇ ਆਏ ਹਾਂ, ਪੁਤਲਾ ਲੈ ਕੇ ਆਏ ਹਾਂ। ਅਸੀਂ ਕਮੇਟੀ ਤਾਇਨਾਤ ਕੀਤੀ ਗਈ ਹੈ ਇਸ ਮਾਮਲੇ ਦੇ ਵਿੱਚ, ਜਗਦੀਪ ਸਿੰਘ ਪਟਿਆਲਾ, ਮੈਂ ਇੰਦਰਜੀਤ ਸਿੰਘ ਘਣੀਆਂ, ਜ਼ਿਲ੍ਹਾ ਜਨਰਲ ਸਕੱਤਰ ਫਰੀਦਕੋਟ। ਅਸੀਂ ਇਸ ਕਮੇਟੀ ਨੇ ਜਾਂਚ ਕੀਤੀ ਹੈ ਕਿ ਜਲਦੀ ਤੋਂ ਜਲਦੀ ਪੁਲਿਸ ਪ੍ਰਸ਼ਾਸਨ ਜਿਨ੍ਹਾਂ ਲੋਕਾਂ ਨੇ ਇਹ ਮਾਹੌਲ ਕ੍ਰੀਏਟ ਕੀਤਾ ਕਿ ਉਹ ਮਾਤਾ ਦਮ ਤੋੜ ਗਈ ਜਿਸ ਦੇ ਸਦਕਾ, ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰੇ। ਵਰਨਾ ਕਾਰਵਾਈ ਨਾ ਹੋਈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰੋਗਰਾਮ ਤੈਅ ਹੋ ਚੁੱਕਿਆ ਹੈ। ਹਰੀਕੇ ਹੈੱਡਵਰਕਸ ਦੇ ਉੱਤੇ ਜਥੇਬੰਦੀ ਬੀਕੇਯੂ ਏਕਤਾ ਸਿੱਧੂਪੁਰ ਦਾ ਕਣਕ ਬਿਜਾਈ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਕੈਂਪ ਚੱਲਦਾ, ਉੱਥੇ ਇੱਕ ਮੀਟਿੰਗ ਹੋ ਕੇ ਬਲਾਕ ਦੇ ਪੰਜਾਬ ਦੇ ਅੱਸੀ ਪ੍ਰਧਾਨ ਤੇ ਵੀਹ ਜ਼ਿਲ੍ਹਾ ਪ੍ਰਧਾਨਾਂ ਦੀ ਮੀਟਿੰਗ ਦੇ ਵਿੱਚ ਤੈਅ ਹੋ ਚੁੱਕਿਆ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਲਦੀ ਇੱਕ ਇਹ ਮੋਰਚਾ ਇਕੱਲੇ ਮੁਕਤਸਰ ਸਾਹਿਬ ਦਾ ਨਹੀਂ ਰਹਿ ਜਾਊਗਾ, ਇਹ ਮੋਰਚਾ ਪੂਰੇ ਪੰਜਾਬ ਦਾ ਬਣੂਗਾ। ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਤੁਸੀਂ ਦੇਖੋਗੇ ਅੱਠ ਤੋਂ ਦਸ ਹਜ਼ਾਰ ਕਿਸਾਨਾਂ ਦਾ ਇਕੱਠ ਹੋਊਗਾ। ਜੇਕਰ ਇਹਨਾਂ ਦਿਨਾਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਨੇ ਇਨਸਾਫ ਨਾ ਦਿੱਤਾ ਤਾਂ ਇਸ ਸੜਕ ਦੇ ਉੱਤੇ ਮਾਤਾ ਦੀ ਡੈੱਡ ਬੋਡੀ ਰੱਖੀ ਜਾਊਗੀ, ਮੋਰਚਾ ਵੱਡਾ ਹੋਊਗਾ ਤੇ ਰੈਗੂਲਰ ਚਲਾਇਆ ਜਾਊਗਾ। ਇਹਦੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ ਹੈ। ਦੂਸਰਾ ਡੀਐਸਪੀ ਪ੍ਰਦੀਪ ਸਿੰਘ ਹੈ, ਉਹਦਾ ਬਿਹੇਵ ਕਿਸਾਨ ਅੰਦੋਲਨਾਂ ਦੇ ਵਿੱਚ ਅਕਸਰ ਦੇਖਿਆ ਗਿਆ। ਭਾਰਤਮਾਲਾ ਨਾਮ ਦਾ ਪ੍ਰੋਜੈਕਟ ਜਿਹਦਾ ਕਿਸਾਨਾਂ ਨੇ ਵਿਰੋਧ ਕੀਤਾ, ਉੱਥੇ ਵੀ ਉਹਦੀ ਬੋਲਬਾਣੀ ਤੇ ਇਸ ਲੜਾਈ ਦੇ ਵਿੱਚ ਵੀ ਉਹ ਕਹਿੰਦਾ ਹੈ ਸੰਘਰਸ਼ੀ ਲੋਕਾਂ ਨੂੰ, ਜਥੇਬੰਦਕ ਲੋਕਾਂ ਨੂੰ ਕਿ ਬਹੁਤ ਜਥੇਬੰਦੀਆਂ ਵੇਖੀਆਂ ਮੈਂ, ਮੈਂ ਧੌਣ ਚੋਂ ਕਿੱਲਾ ਕੱਢਣਾ ਇਹਨਾਂ ਦਾ। ਤੇ ਹੁਣ ਅਸੀਂ ਉਹ ਡੀਐਸਪੀ ਸਾਹਿਬ ਨੂੰ ਦੱਸਣਾ ਚਾਹੁੰਦੇ ਹਾਂ, ਹੁਣ ਵਾਰੀ ਸਾਡੀ ਹੈ, ਹੁਣ ਦੇਖਾਂਗੇ ਧੌਣ ਚੋਂ ਕਿੱਲਾ ਤੂੰ ਕੱਢਦਾ ਸਾਡੇ ਕਿ ਅਸੀਂ ਤੇਰੇ ਕੱਢਦੇ ਹਾਂ। ਇਹ ਸਾਡੀ ਮੰਗ ਹੈ, ਉਸ ਡੀਐਸਪੀ ਦੇ ਉੱਤੇ ਤੁਰੰਤ ਜਲਦੀ ਤੋਂ ਜਲਦੀ ਕਾਰਵਾਈ ਹੋਵੇ।
ਅੱਜ ਦਾ ਕੀ?
ਅੱਜ ਸਾਡਾ ਪ੍ਰੋਗਰਾਮ ਇਹ ਹੈ, ਅਸੀਂ ਪੁਤਲਾ ਲੈ ਕੇ ਆਏ ਹਾਂ ਪੁਲਿਸ ਪ੍ਰਸ਼ਾਸਨ ਦਾ।
ਇੱਥੇ ਅਸੀਂ ਮੁਜ਼ਾਹਰਾ ਲੈ ਕੇ ਆਏ ਡੀਸੀ ਸਾਹਿਬ ਤੋਂ ssp ਦਫ਼ਤਰ ਤੱਕ। ਹੁਣ ਅਸੀਂ ਉਹਦਾ ਪੁਤਲਾ ਜਿਹੜਾ ਉਹ ਅਗਨ ਦਹਨ ਕਰਾਂਗੇ ਔਰ ਅੱਜ ਅਸੀਂ ਇਹ ਪ੍ਰੋਗਰਾਮ ਦੇ ਚੁੱਕੇ ਹਾਂ। ਬਹੁਤ ਜਲਦੀ ਦੋ ਅੱਜ ਸਾਡਾ ਇੱਥੇ ਹੀ ਪ੍ਰੋਗਰਾਮ ਸਮਾਪਤ ਹੋਊ। ਬਹੁਤ ਜਲਦੀ ਇੱਕ ਦੋ ਦਿਨਾਂ ਦੇ ਵਿੱਚ, ਦੋ ਚਾਰ ਦਿਨਾਂ ਦੇ ਵਿੱਚ ਡੇਟ ਹੀ ਤੈਅ ਹੋਣੀ ਹੈ, ਪ੍ਰੋਗਰਾਮ ਤੈਅ ਹੋ ਚੁੱਕਿਆ। ਜਿੱਦੇ ਡੇਟ ਅਨਾਉਂਸ ਹੋਗੀ, ਇੱਥੇ ਵੱਡਾ ਇੱਕ ਮੋਰਚਾ ਲੱਗੂ, ਮਾਤਾ ਦੀ ਡੈੱਡ ਬੋਡੀ ਵੀ ਰੱਖੀ ਜਾਊ।
ਮੰਗ ਕੀ ਹੈਗੀ ਹੈ ਤੁਹਾਡੀ?
ਮੰਗ ਜਿਹੜੇ ਕਾਰਨਾਂ ਕਰਕੇ ਮਾਤਾ ਦਾ ਦੇਹਾਂਤ ਹੋਇਆ, ਪਰਿਵਾਰ ਦੇ ਉੱਤੇ ਇੱਕ ਐਸਾ ਮਾਹੌਲ ਬਣਾ ਦਿੱਤਾ ਗਿਆ ਕਿ ਮਾਤਾ ਨੂੰ ਸਦਮਾ ਪਹੁੰਚਿਆ, ਉਹਦਾ ਪ੍ਰੋਪਰ ਸਿਹਤ ਦਾ ਟ੍ਰੀਟਮੈਂਟ ਨਹੀਂ ਹੋਇਆ, ਜਾਂਚ ਨਹੀਂ ਹੋਈ, ਤਾਂ ਉਹ ਦਮ ਤੋੜ ਗਈ। ਉਹ ਮਾਤਾ ਨੂੰ ਜੋ ਸਦਮਾ ਪਹੁੰਚਿਆ ਤੇ ਉਹਦਾ ਜਾਨ ਚਲੀ ਗਈ। ਉਹ ਵਿਰੋਧੀਆਂ ਨੇ ਜਿਨ੍ਹਾਂ ਨੇ ਇਹੋ ਜਿਹਾ ਕੁਝ ਕੀਤਾ। ਪੁਲਿਸ ਪ੍ਰਸ਼ਾਸਨ ਨੇ ਦੋ ਦਬਕਾੜੇ ਮਾਰੇ, ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਦਬਕਾੜੇ ਮਾਰੇ, ਖੇਤਾਂ ਦੇ ਵਿੱਚ ਕੰਬਾਈਨ ਵਾੜ ਦੇਣੀ, ਝੋਨਾ ਨਾ ਵੱਢਣ ਦੇਣਾ, ਪੁਲਿਸ ਦੀਆਂ ਧਾੜਾਂ ਜਾ ਕੇ ਘਰੇ ਉਤਰ ਜਾਣੀਆਂ। ਉਹਨਾਂ ਹਾਲਾਤਾਂ ਦੇ ਵਿੱਚ ਮਾਤਾ ਨੇ ਆਪਦਾ ਸਰੀਰ ਉਹਦਾ ਜਿਹੜਾ ਮੌਤ ਦੇ ਹਵਾਲੇ ਹੋਇਆ। ਤਾਂ ਅਸੀਂ ਚਾਹੁੰਦੇ ਹਾਂ ਵੀ ਉਹਨਾਂ ਲੋਕਾਂ ਦੇ ਉੱਤੇ ਜਿਨ੍ਹਾਂ ਨੇ ਅਜਿਹੇ ਹਾਲਾਤ ਬਣਾਏ, ਉਹਨਾਂ ਤੇ ਪਰਚਾ ਦਰਜ ਹੋਵੇ। ਪੁਲਿਸ ਪ੍ਰਸ਼ਾਸਨ ਦੇ ਜਿਹੜੇ ਡੀਐਸਪੀ ਪ੍ਰਦੀਪ ਸਿੰਘ ਵਰਗੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰਦੇ।
ਪਿਛਲੀ ਵਾਰੀ ਤੁਹਾਨੂੰ ਡਿਟੇਨ ਕਰ ਲਿਆ ਗਿਆ ਸੀ ਜਦੋਂ ਤੁਸੀਂ ਧਰਨਾ ਲਾਇਆ ਸੀ, ਤੁਹਾਨੂੰ ਲੱਗਦਾ ਅੱਜ ਵੀ ਇਹੋ ਜਿਹੀ ਕਾਰਵਾਈ ਜਿਹੜੀ ਪੁਲਿਸ ਵੱਲੋਂ ਹੋ
ਬਿਲਕੁਲ ਤਿਆਰ ਹੈ। ਡਿਟੇਨ ਡਟੂਨ ਤੋਂ ਅਸੀਂ ਨਾ ਪਹਿਲਾਂ ਡਰੇ, ਨਾ ਅੱਜ ਡਰੇ। ਜੇ ਚਾਅ ਲਾਉਣਾ ਲਾ ਲੈਣਾ, ਆਏ ਬੈਠੇ ਡਿਟੇਨ ਕਰ ਲੈਣਾ। ਜੇ ਉੱਤੇ ਕਰ ਲਿਆ ਸੀ ਤਾਂ ਫਿਰ ਸ਼ਾਮ ਨੂੰ ਛੱਡ ਕੇ ਵੀ ਭੱਜਣਾ ਪਿਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਮੈਂ ਦੱਸਿਆ ਵੀ ਇੱਥੇ ਹਜ਼ਾਰਾਂ ਦਾ ਇਕੱਠ ਹੋਊਗਾ। ਡਿਟੇਨ ਕਰਨਾ, ਜੇਲ੍ਹਾਂ ਜੁਲਾਂ ਖੁੱਲੀਆਂ ਕਰ ਲੈਣ, ਜਿੱਥੇ ਧੱਕਣਾ ਡਾਂਗ ਸੋਟਾ ਵਰਤਣਾ ਵਰਤ ਲੈਣ, ਇਨਸਾਫ ਲੈ ਕੇ ਹੱਲਾਂਗੇ।
ssp ਸਾਹਿਬ ਨਵੇਂ ਆਏ ਆ ਅਭਿਮਨਿਊ ਰਾਣਾ ਜੀ, ਕੀ ਲੱਗਦਾ ਭਰੋਸਾ ਹੈਗਾ ਤੁਹਾਨੂੰ ਇਨਸਾਫ ਮਿਲੂਗਾ ਇਸ ਵਾਰ?
ਵੇਖੋ, ਅਸੀਂ ਸਾਰੇ ਪ੍ਰਸ਼ਾਸਨ ਤੇ ਸਰਕਾਰਾਂ ਤੇ ਅਸੀਂ ਭਰੋਸਾ ਰੱਖ ਕੇ ਚੱਲਦੇ ਹਾਂ। ਇਨਸਾਫ ਤਾਂ ਇੱਥੇ ਮਿਲਣਾ ਹੈ, ਪਰ ਜਦੋਂ ਇਨਸਾਫ ਨਾ ਮਿਲੂਗਾ ਤਾਂ ਫੇਰ ਜਿਹੜਾ ਸਾਰਾ ਕੁਝ ਐਕਸ਼ਨ ਕਰਨੇ ਪੈਂਦਾ ਤੇ ਇੱਕ ਟ੍ਰੈਂਡ ਬਣ ਗਿਆ। ਇਹ ਕੋਈ ਅਜਿਹੀ ਸਰਕਾਰ ਬਣ ਗਈ, ਸੰਘਰਸ਼ੀ ਲੋਕ ਸੰਘਰਸ਼ ਕਰਦੇ ਆ, ਉਹਨਾਂ ਦੀਆਂ ਟਰਾਲੀਆਂ ਚੋਰੀ ਕਰ ਲੈਣੀਆਂ, ਉਹਨਾਂ ਦੇ ਟੈਂਟ ਚੋਰੀ ਕਰ ਲੈਣੇ। ਖਨੌਰੀ ਤੋਂ, ਸ਼ੰਭੂ ਤੋਂ ਤੁਸੀਂ ਦੇਖਿਆ ਇਹਨਾਂ ਦੀਆਂ ਕੋਠੀਆਂ ਦੇ ਵਿੱਚੋਂ ਜੇਸੀਬੀਆਂ ਨਾਲ ਪੱਟ-ਪੱਟ ਕੇ ਟਰਾਲੀਆਂ ਹਲੇ ਨਿਕਲੀ ਜਾਂਦੀਆਂ। ਇੱਥੇ ਧਰਨਾ ਲੱਗਿਆ, ਆਹ ਪੁਲਿਸ ਅਧਿਕਾਰੀਆਂ ਨੇ ਉਹ ਟੈਂਟ ਪਤਾ ਨਹੀਂ ਇਹਨਾਂ ਦਾ ਧਰਨਾਕਾਰੀਆਂ ਦਾ ਚੱਕ ਕੇ ਚੋਰੀ ਕਰਕੇ ਕਿੱਥੇ ਰੱਖਿਆ। ਇਹ ਇਹਨਾਂ ਦਾ ਰਿਵਾਜ ਬਣ ਗਿਆ ਵੀ ਇਹ ਚੱਕੋ, ਇਹਨਾਂ ਨੂੰ ਡਾਂਗਾ ਮਾਰ ਕੇ ਕੁੱਟੋ, ਜੇਲ੍ਹ 'ਚ ਦੱਬ ਦਿਓ। ਇਹਨਾਂ ਦਾ ਜਿਹੜਾ ਇੱਥੇ ਚਾਹ ਪਾਣੀ ਵਾਲੇ ਭਾਂਡੇ ਪਏ ਆ, ਇਹਨਾਂ ਦਾ ਜਿਹੜਾ ਟੈਂਟ ਪਿਆ ਉਹ ਚੱਕ ਕੇ ਚੋਰੀ ਕਰਕੇ ਵੰਡ ਲਓ ਆਪੋ ਆਪਣੀ ਘਰੀ। ਇੱਥੇ ਵੀ ਇਹ ਕੁਝ ਹੋਇਆ। ਇਹ ਸਾਰਾ ਕੁਝ ਇਨਸਾਫ ਲਵਾਂਗੇ। ਪੁਲਿਸ ਤੇ ਯਕੀਨ ਹੈ ਵੀ ਕੋਈ ਸਖਤ ਤੋਂ ਸਖਤ ਕਾਰਵਾਈ ਕਰੇ, ਵਰਨਾ ਫਿਰ ਜਿਹੜਾ ਉਹ ਇੱਥੇ ਮੋਰਚਾ ਲੱਗੂਗਾ।